ਲਾਇਆ ਰਸੋਈ 'ਚ?
ਇਹ ਆਪਣਾ ਡਿਸ਼ ਵਾਸ਼ਰ ਹੈ ਜੀ।
ਅੱਛਾ।
ਭਾਂਡੇ ਧੋਣ ਦੇ ਲਈ।
ਇਹ ਡਿਸ਼ ਵਾਸ਼ਰ ਹੈ ਯਾਰ, ਇਹਦਾ ਫੋਟੋ ਸਟੇਟ ਕਰਨ ਵਾਲੀ ਮਸ਼ੀਨ ਵਰਗਾ ਕੰਮ ਆ। ਤੇ ਆ ਯਾਰ, ਆ ਕੀ ਬਣਾਤਾ?
ਇਹ OTS ਆ ਗਿਆ ਜੀ ਇੱਥੇ।
ਜਦੋਂ ਨਾ ਕੋਈ ਬੰਦਾ ਦੁਨੀਆ ਤੋਂ ਚਲਿਆ ਜਾਂਦਾ, ਉਹ ਇਸ ਕਰਕੇ ਹੀ ਕਿਹਾ ਜਾਂਦਾ ਵੀ ਅਸੀਂ ਮਕਾਨ ਗਏ ਆ, ਕਿਉਂਕਿ ਜਦੋਂ ਬੰਦਾ ਦੁਨੀਆ ਤੋਂ ਚਲਿਆ ਜਾਂਦਾ ਤਾਂ ਲੋਕਾਂ ਦਾ ਮੰਨਣਾ ਹੁੰਦਾ ਕਿ ਉਹ ਘਰ ਨਹੀਂ ਰਹਿ ਗਿਆ, ਮਕਾਨ ਹੋ ਗਿਆ।
ਹਾਂਜੀ, ਮਕਾਨ।
ਜਿਹੜਾ ਸੁਪਨਾ ਤੁਸੀਂ ਖੁੱਲੀਆਂ ਅੱਖਾਂ ਨਾਲ ਸੱਜਣੋ ਹੁਣ ਦੇਖਣ ਲੱਗੇ ਆ ਨਾ, ਇਹ ਸੁਪਨਾ ਤੁਹਾਡਾ ਸੱਚ ਹੋ ਜਾਣਾ, ਕਿਉਂਕਿ ਮੈਂ ਇੱਕ ਉਹੋ ਜਿਹੇ ਸੱਜਣ ਦੇ ਨਾਲ ਖੜਾ ਜਿਹੜੇ ਅਕਾਲ ਬਿਲਡਰਸ ਵਾਲੇ ਆ। ਇਹ ਸੱਜਣ ਲੁਧਿਆਣੇ ਦੇ NRIਆਂ ਦੇ ਤੇ ਜਿੰਨੇ ਇੰਡਸਟਰੀਅਲਿਸਟ ਲੋਕਾਂ ਦੀ ਆ, ਉਹਨਾਂ ਦੀ ਪਹਿਲੀ ਪਸੰਦ ਆ, ਕਿਉਂਕਿ ਇਹ ਬੰਦੇ ਉਹ ਆ ਜਿਨ੍ਹਾਂ ਨੂੰ ਆ ਕੇ ਬੰਦਾ ਸੁਪਨਾ ਦੱਸਦਾ ਤੇ ਉਹ ਬੰਦੇ ਦਾ ਸੁਪਨਾ ਉਹਦੀਆਂ ਅੱਖਾਂ ਦੇ ਸਾਹਮਣੇ ਖੜਾ ਕਰ ਦਿੰਦੇ ਆ। ਕਹਿੰਦੇ ਜਾਂ 100 ਕੰਮ ਦੇਖ ਲਓ ਜਾਂ ਇੱਕ ਕੰਮ ਦੇਖ ਲਓ। ਆਪਣੇ ਨਾਲ ਹੈਗਾ ਬਾਈ ਮਨਿੰਦਰ। ਬਾਈ ਮਨਿੰਦਰ ਕਿਸੇ ਇੱਕ ਜੋੜੇ ਵੱਲੋਂ, ਡਾਕਟਰ ਜੋੜੇ ਵੱਲੋਂ ਦੇਖਿਆ ਗਿਆ ਸੁਪਨਾ ਤੁਹਾਨੂੰ ਦਿਖਾਊਗਾ। ਹੋ ਸਕਦਾ ਅਗਲਾ ਸੁਪਨਾ ਤੁਹਾਡਾ ਇਹ ਮੇਰੇ ਕੈਮਰੇ ਤੇ ਦਿਖਾਉਂਦਾ ਹੋਵੇ। ਆਪਾਂ ਇਹਨਾਂ ਦਾ ਕਰਦੇ ਸਵਾਗਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਤੁਹਾਡੇ ਮਾਮਾ ਜੀ ਦਾ ਨਾਂ ਕੀ ਆ?
ਅਮਨ ਸਿੱਧੂ ਜੀ।
ਬਹੁਤ ਯਾਰ, ਬਹੁਤ ਪਿਆਰੇ ਇਨਸਾਨ ਆ ਯਾਰ, ਬਹੁਤ ਵਧੀਆ ਉਹਨਾਂ ਦਾ ਸੁਭਾਅ ਹੈ, ਮੈਨੂੰ ਚੰਗਾ ਲੱਗਿਆ।
ਬਿਲਕੁਲ, ਹਾਂਜੀ ਹਾਂਜੀ,
ਤੇ ਆ ਜਿਹੜੀ ਆਪਾਂ ਸੁਪਨਾ ਦੇਖਣ ਜਾ ਰਹੇ ਆ, ਜਿਹਦਾ ਮੈਂ ਗੇਟ ਦਰਵਾਜ਼ਾ ਖੋਲਣਾ ਤੁਹਾਡੇ ਸਾਹਮਣੇ, ਇਹ ਸੁਪਨਾ ਲੁਧਿਆਣੇ ਦੇ ਵਿੱਚ ਹੈ। ਕਿਹੜੀ ਜਗ੍ਹਾ ਤੇ ਹੈ ਇਹ?
ਬਿਲਕੁਲ ਬਾਈ। ਇਹ ਰਿਸ਼ੀ ਨਗਰ ਹੈ ਜੀ ਲੁਧਿਆਣੇ ਦੇ ਵਿੱਚ, ਹੰਬੜਾ ਰੋਡ।
ਤੇ ਇਹਦਾ ਵਿਦ ਮਟੀਰੀਅਲ ਜੋ ਕੁਛ ਸਾਹਮਣੇ ਲੱਗਿਆ ਦਿਖ ਰਿਹਾ ਸਮੇਤ ਆਰਕੀਟੈਕਟ, ਇਹ ਸਾਰਾ ਕੁਝ ਤੁਸੀਂ ਕੀਤਾ
ਬਿਲਕੁਲ ਬਾਈ ਜੀ, ਆਪਣਾ ਇਹਦੇ 'ਚ ਜਿੰਨੇ ਵੀ ਆਪਣੇ ਪ੍ਰੋਡਕਟ ਬਣਦੇ ਹੈਗੇ, ਜਿੰਨੀਆਂ ਵੀ ਆਪਾਂ ਬਿਲਡਿੰਗਸ ਬਣਾਉਣੇ ਆ, ਉਹ ਵਿਦ ਮਟੀਰੀਅਲ ਹੀ ਆਪਾਂ ਕੰਮ ਕਰਦੇ ਆ।
ਜੀ? ਜੀ,
ਵਿਦ ਮਟੀਰੀਅਲ ਦੇ ਨਾਲ ਨਾਲ ਆਪਣਾ ਆਰਕੀਟੈਕਚਰ ਦਾ ਜੋ ਵੀ ਹੈ ਉਹ ਸਾਰਾ ਆਪਾਂ ਹੀ ਕਰਦੇ ਕੰਪਲੀਟ ਉਹਨਾਂ।
ਮਤਲਬ ਤੁਸੀਂ ਆਰਕੀਟੈਕਟ ਵੀ ਤੁਹਾਡਾ, ਤੇ ਉਸ ਤੋਂ ਬਾਅਦ ਤੁਸੀਂ ਇੱਕ ਤੁਹਾਨੂੰ ਖਾਲੀ ਪਲਾਟ ਦੇ ਦੇਣਾ, ਪਲਾਟ ਦੇ ਦੇਣਾ, ਤੇ ਮੈਂ ਦੱਸ ਦੇਣਾ ਆਪਣਾ ਬਜਟ, ਤੇ ਮੈਂ ਦੱਸ ਦੇਣਾ ਆਪਣਾ ਸੁਪਨਾ।
ਬਿਲਕੁਲ ਜੀ, ਪਲਾਟ ਚਾਹੀਦਾ ਜੀ ਆਪਾਂ ਨੂੰ। ਬਿਲਕੁਲ ਬਿਲਕੁਲ ਜੀ, ਸੁਪਰ
ਤੁਸੀਂ ਉਹਦੇ ਲਈ ਆਰਕੀਟੈਕਟ ਤੋਂ 5, 7, 10 ਡਿਜ਼ਾਈਨ ਮੇਰੇ ਸਾਹਮਣੇ ਧਰ ਦੇਣੇ ਆ,
ਡਿਜ਼ਾਈਨ ਦੇ ਦਿੰਦੇ। ਉਹ ਜੇ ਜ਼ਿਆਦਾ ਲੋਡ ਪੈਂਦੀ ਤਾਂ ਅਸੀਂ ਜ਼ਿਆਦਾ ਵੀ ਦੇ ਦਿੰਦੇ ਜੀ, ਉਹ ਸਾਨੂੰ ਕੋਈ ਇਸ਼ੂ ਨਹੀਂ।
ਦੇ ਦੇਣੇ ਆ, ਵਾਕ ਥਰੂ ਬਣਾ ਕੇ ਭੇਜ ਦੇਣਾ।
ਜਿੰਨਾ ਵੀ ਜੋ ਜਿੰਨਾ ਤੱਕ ਉਹਨਾਂ ਦਾ ਫਾਈਨਲ ਨਹੀਂ ਹੁੰਦਾ, ਉਹਨਾਂ ਤੱਕ ਅਸੀਂ ਉਹਨਾਂ ਨੂੰ ਡਿਜ਼ਾਈਨ ਦੇਈ ਜਾਂਦੇ।
ਤੇ ਮੈਨੂੰ ਇੱਕ ਗੱਲ ਹੋਰ ਦੱਸੋ, ਆਪਾਂ ਕੋਠੀ ਬਾਅਦ ਚ ਦਿਖਾਉਂਦੇ ਆ, ਤੁਸੀਂ ਅਕਾਲ ਬਿਲਡਰਸ ਦੇ ਅੰਡਰ ਕੰਮ ਕੀ ਕੀ ਕਰਦੇ ਆ?
ਹਾਂਜੀ,
ਮਤਲਬ ਕੀ ਕੀ ਕੰਮ ਕੀ ਕੀ ਚੱਲਦੇ ਆ ਤੁਹਾਡੇ?
ਆਪਣੇ ਉੱਥੇ ਜੀ ਕਮਰਸ਼ੀਅਲ ਬਿਲਡਿੰਗਸ ਹੋ ਗਈਆਂ ਆਪਣੀਆਂ, ਰੈਜੀਡੈਂਸ਼ੀਅਲ ਦਾ ਹੋ ਗਿਆ, ਇਹਦੇ ਤੋਂ ਇਲਾਵਾ ਆਪਾਂ ਵੇਅਰ ਹਾਊਸ ਦਾ ਕੰਮ ਕਰਦੇ ਹਾਂ, ਤੇ ਵੇਅਰ ਹਾਊਸ ਦੇ ਨਾਲ ਨਾਲ ਆਪਣਾ ਆ ਗਿਆ।
ਜੀ ਜੀ। ਉਹ ਜਿਹੜੇ ਮੇਲਾ ਜਿਹਾ ਲਾਉਂਦੇ ਹੁੰਦੇ ਆ, ਉਹ ਤੁਹਾਡਾ ਹਨਾ?
ਬਿਲਕੁਲ ਜੀ, ਉਹ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਹੈ, ਉਹ ਸਾਰਾ ਆਪਾਂ ਤਿਆਰ ਕੀਤਾ ਜੀ ਟੋਟਲੀ।
ਹਾਂ, ਉਹ ਜਿਹੜਾ ਮੈਂ ਉਹ ਸਾਹਨੇ ਵਾਲਾ ਮੇਲਾ ਦੇਖ ਕੇ ਆਇਆ ਸੀ।
ਸਾਹਨੇਵਾਲ ਮੇਲਾ ਦੇਖ ਕੇ ਆਏ ਸੀ।
ਹੁਣ ਆਪਾਂ ਸ਼ੁਰੂ ਕਰੀਏ ਕੋਠੀ ਨੂੰ।
ਉਹ ਤਕਰੀਬਨ ਆਪਣਾ 29 ਏਕੜ ਦੇ ਵਿੱਚ ਬਣਿਆ ਹੋਇਆ ਜੀ ਉਹ ਐਗਜ਼ੀਬਿਸ਼ਨ।
ਹੁਣ ਆਪਾਂ ਕੱਲੀ ਕੱਲੀ ਚੀਜ਼ ਯਾਰ, ਤੁਸੀਂ ਮਤਲਬ ਤੁਹਾਨੂੰ ਮੈਂ ਪਹਿਲਾਂ ਕਿਹਾ ਕਿ ਸੁਪਨਾ ਤੁਹਾਨੂੰ ਦਿਖਾ ਦੇਣਾ ਤੇ ਵਾਹਿਗੁਰੂ ਨੇ ਤੁਹਾਡਾ ਸੁਪਨਾ ਪੂਰਾ ਕਰ ਦੇਣਾ। ਸਭ ਤੋਂ ਪਹਿਲਾਂ ਆਪਾਂ ਇੱਥੇ ਬਣਾਤਾ ਪੂਜਾ ਰੂਮ।
ਇਹ ਪੂਜਾ ਰੂਮ ਆ ਗਿਆ ਜੀ।
ਇਹਦੇ ਲਈ ਟਫਨ ਗਲਾਸ ਲਾਤਾ।
ਟਫਨ ਗਲਾਸ ਲੱਗਿਆ ਜੀ, ਬਿਲਕੁਲ।
ਤੇ ਜਿਹੜੇ ਮਤਲਬ ਇਸ ਕੋਠੀ ਦੇ ਮਾਲਕ ਆ, ਉਹ ਗੇੜਾ ਮਾਰਦੇ ਆ?
ਹਾਂਜੀ, ਬਿਲਕੁਲ। ਉਹ ਸਵੇਰੇ ਸ਼ਾਮ ਅਸੀਂ ਬਾਕੀ ਵੀਡੀਓ ਕਲਿੱਪ ਹਰ ਰੋਜ਼ ਉਹਨਾਂ ਨੂੰ ਬਣਾ ਕੇ ਜੋ ਕੰਮ ਹੋ ਰਿਹਾ।
ਵੈਸੇ ਕੰਮ ਚੱਲ ਰਿਹਾ, ਪਰ ਅੰਤਮ ਸ਼ੋਹਾਂ ਤੇ ਹੀ ਆ ਤਕਰੀਬਨ, ਹਨਾ?
ਬਿਲਕੁਲ ਜੀ, ਬਿਲਕੁਲ। ਆਪਣਾ ਇਹ ਕੰਪਲੀਟ ਹੋਣ ਵਾਲਾ ਹੈਗਾ, ਆਲਮੋਸਟ ਸਾਰਾ ਰੈਡੀ ਹੋ ਚੁੱਕਿਆ ਕੰਮ।
ਆ ਕਿਹੜਾ ਏਰੀਆ ਆ ਗਿਆ ਦੂਜਾ?
ਇਹ ਡਰਾਇੰਗ ਰੂਮ ਆ ਗਿਆ ਜੀ।
ਹਾਂ, ਡਰਾਇੰਗ ਰੂਮ ਆ ਗਿਆ। ਆ ਜਾਓ, ਇਸ ਤੋਂ ਅੱਗੇ ਆ ਗਈ ਲੌਬੀ।
ਹਾਂਜੀ, ਇਹ ਲਓ।
ਲੌਬੀ ਬਹੁਤ ਖੁੱਲੀ ਆ ਯਾਰ, ਕਮਾਲ। ਆ ਆ ਆ ਆ ਗਿਆ ਇੱਕ, ਆ ਬੈੱਡਰੂਮ ਆ ਗਿਆ। ਆ ਦਿਖਾਈ ਆ ਬੈੱਡਰੂਮ।
ਹਾਂਜੀ, ਇੱਕ ਇਹ।
ਤੁਹਾਨੂੰ ਨਾ ਇੱਕ ਕਮਰੇ ਦੇਖਿਓ ਇਸ ਕੋਠੀ ਦੇ ਵਿੱਚ ਵੀ, ਆਪਾਂ ਇਹ ਕਹਿ ਸਕਦੇ ਹਾਂ ਕਿ ਕ੍ਰਿਕਟ ਦੀ ਪਿੱਚ ਜਿੱਡੇ ਜਿੱਡੇ ਕਮਰੇ ਆ।
ਬਿਲਕੁਲ ਜੀ, ਇਹ 19 ਬਾਈ 15 ਦਾ ਕਮਰਾ ਹੈ ਜੀ ਆਪਣਾ।
ਆ ਦੇਖਿਓ, ਉੱਪਰ ਅਲੱਗ ਤਰ੍ਹਾਂ ਦੀ ਇਹਨਾਂ ਦੀ ਛੱਤਾਂ ਦੇ ਉੱਪਰ ਅਲੱਗ ਤਰ੍ਹਾਂ ਦਾ ਕੰਮ ਹੋਇਆ ਹੋਇਆ।
ਬਿਲਕੁਲ ਜੀ।
ਹਾਂ, ਆ ਦੇਖੋ, ਇਹਦੇ ਉਹ ਲੱਕੜ ਲੱਗੀ ਹੈ ਵੀਰੇ ਇਹਦੀ।
ਉਹ ਲੱਕੜ ਲੱਗੀ ਹੈ ਜੀ, ਉਹ ਵਿਨੀਅਰ ਲੱਗਿਆ ਹੋਇਆ ਸਾਰੇ।
ਹਾਂ, ਡਾਊਨ ਸੀਲਿੰਗ ਹੈ ਜਿਹੜੀ ਬਹੁਤ ਅਲੱਗ ਤਰ੍ਹਾਂ ਦੀ ਹੋਈ ਆ।
ਹਾਂਜੀ,
ਆ ਜੋ ਬੈੱਡ ਵਗੈਰਾ ਵੀ ਤੁਸੀਂ ਬਣਾ ਕੇ ਦਿੱਤੇ ਬਾਈ ਜੀ?
ਬਿਲਕੁਲ ਜੀ, ਸਾਰਾ ਇਹ ਬੈੱਡ ਹੋ ਗਏ, ਜੋ ਵੀ ਇਹਦੇ ਚ ਫਰਨੀਚਰ ਦਾ ਕੰਮ ਹੋਇਆ ਉਹ ਸਾਰਾ ਆਪਾਂ ਦਿੱਤਾ ਬਣਾ ਕੇ।
ਆ ਜਿਵੇਂ ਇਸ ਤਰ੍ਹਾਂ ਦੀਆਂ ਅਲਮਾਰੀਆਂ ਹੋ ਗਈਆਂ, ਆ ਦੇਖੋ ਇਸ ਤਰ੍ਹਾਂ ਦੇ ਦਰਵਾਜ਼ੇ ਹੋ ਗਏ, ਆ ਦੇਖੋ ਇਸ ਤਰ੍ਹਾਂ ਦੇ ਬਾਥਰੂਮ ਹੋ ਗਏ।
ਅਲਮਾਰੀਜ਼ ਹੋ ਗਿਆ, ਹਾਂਜੀ। ਹਾਂਜੀ, ਵਾਸ਼ਰੂਮਸ ਹੋ ਗਏ।
ਤੁਹਾਨੂੰ ਮੈਂ ਨਾ ਆਹ ਦੇਖੋ, ਉਹਦੇ ਵਿੱਚ ਗਲਾਸ ਲਾਤਾ ਬਾਥਰੂਮ ਦੇ ਵਿੱਚ। ਆ ਜਾ ਨਾ ਕਰਨੇ, ਤੈਨੂੰ ਸਾਰੀ ਕੋਠੀ ਦਿਖਾਉਣਾ ਪੁੱਤ, ਕਿਉਂਕਿ ਇਹ ਤਾਂ ਕੋਠੀ ਵੈਸੇ ਹੀ ਦੇਖਣ ਨੂੰ ਹੀ ਦਿਲ ਕਰਦਾ, ਇੰਨੀ ਸੋਹਣੀ ਬਣੀ ਹੈ ਯਾਰ ਕੋਠੀ, ਹਨਾ?
ਬਿਲਕੁਲ ਜੀ।
ਕਮਾਲ, ਮਤਲਬ ਕੰਮ ਕਰਨ ਵਾਲੀ ਕਮਾਲ ਕੀਤੀ ਪਈ ਆ। ਆਹ ਦੇਖੋ ਇਧਰਲੇ ਪਾਸੇ ਨਾ ਲੌਬੀ ਦੇ ਵਿੱਚ ਨਾ ਕਰਨੇ, ਛੱਤ ਦੀ ਸੀਲਿੰਗ ਆ ਜਿਹੜੀ ਉਹ ਕਿੰਨੀ ਸਿੰਪਲ ਤੇ ਕਿੰਨੀ ਘੈਂਟ ਸੀਲਿੰਗ ਹੋਈ ਆ, ਹਨਾ?
ਹਾਂਜੀ, ਬਿਲਕੁਲ।
ਤੇ ਆ ਯਾਰ ਆ ਕੀ ਬਣਾਤਾ?
ਇਹ OTS ਆ ਗਿਆ ਜੀ। ਇੱਥੇ ਤੁਸੀਂ ਮਤਲਬ ਬੈਠ ਵੀ ਸਕਦੇ ਹੋ, ਤਾਂ ਬਾਕੀ ਵੈਂਟੀਲੇਸ਼ਨ ਵਾਸਤੇ ਵੀ ਆ ਗਿਆ ਇਹ।
ਅੱਛਾ, ਤਾਂ ਤਾਹਾਂ ਤੱਕ ਪੱਲਾ ਇੱਕੋ ਹੀ ਆ।
ਹਾਂਜੀ,
ਆਹ ਦੇਖ ਲੈ ਲੈ, ਠੀਕ ਆ। ਇੱਥੇ ਇਹ ਉਹ ਨਹੀਂ ਬਣ ਜੂਗਾ ਜਿਵੇਂ ਕਈ ਘਾਹ ਘੂਹ ਜਿਹਾ ਲਾ ਲੈਂਦੇ ਹੁੰਦੇ ਇੱਥੇ, ਬੂਟੇ ਬਾਟੇ ਲਾ ਲਓ।
ਬਿਲਕੁਲ ਜੀ, ਬਿਲਕੁਲ। ਹਾਂ, ਉਹੀ OTS ਦੇ ਵਿੱਚ ਆਪਾਂ ਇਦਾਂ ਹੀ ਉਹਨੂੰ ਡੈਕੋਰੇਟ ਕਰ ਸਕਦੇ ਹਾਂ, ਸਿਟਿੰਗ ਏਰੀਆ ਬਣ ਜਾਂਦਾ ਹੈ ਓਪਨ ਦੇ ਵਿੱਚ।
ਅੱਛਾ ਅੱਛਾ, ਤੇ ਆਹ ਦੇਖ, ਆਹ ਕਿੱਡਾ ਵੱਡਾ ਬਣਾਇਆ ਜੁਗਾੜ, ਦੇਖੀ ਓਏ ਕਰਨੇ, ਆਹ ਦੇਖ ਕਿੱਡਾ ਸੋਹਣਾ ਬਣਿਆ। ਆ ਅੰਦਰਲੇ ਪਾਸੇ ਜਾਲੀ ਲੱਗੀ ਹੈਗਾ ਉਦਾਂ ਹੀ ਇੱਕ ਵਾਲਪੇਪਰ ਆ ਜਾਲੀ ਵਰਗਾ।
ਇਹ ਵਾਲਪੇਪਰ ਹੈ ਜੀ। ਹਾਂਜੀ, ਜਾਲੀ ਦੇ। ਹਾਂਜੀ,
ਆ ਕਰਨੇ ਇੱਧਰ ਆ ਓਏ, ਆ ਜਾ ਤੈਨੂੰ ਆਹ ਦਿਖਾਵਾਂ। ਆਹ ਕਮਰਾ ਮਤਲਬ ਕਾਹਦੇ ਲਈ ਬਣਿਆ?
ਇਹ ਸਟੱਡੀ ਰੂਮ ਆ ਗਿਆ ਜੀ।
ਬੱਚਿਆਂ ਦੇ ਪੜਨ ਵਾਲਾ ਕਮਰਾ ਏਰੀਆ ਇਹ, ਬੱਚਿਆਂ ਦੇ ਪੜਨ ਵਾਲਾ ਏਰੀਆ ਇਹ।
ਹਾਂਜੀ,
ਆ ਜਾ ਆ ਜਾ ਕਰਨੇ, ਸਾਰਾ ਦਿਖਾਉਂ ਯਾਰ, ਕਮਾਲ ਕੋਈ ਕੀਤੀ ਪਈ ਆ। ਆ ਆ ਗਈ ਰਸੋਈ ਇਧਰਲੇ ਪਾਸੇ। ਆ ਰਸੋਈ ਦੇ ਵਿੱਚ ਜੋ ਵੀ ਕੰਮ ਕੀਤਾ ਇਹ ਵੀ ਸਾਰਾ ਤੁਸੀਂ ਕੀਤਾ?
ਇਹ ਵੀ ਸਾਰਾ ਸਾਡਾ ਜੀ
ਹਜੇ ਫਿਟਿੰਗਾਂ ਹੋਣੀਆਂ ਰਹਿੰਦੀਆਂ
ਇੱਥੇ। ਹਾਂਜੀ, ਕਾਫੀ ਕੁਝ ਰਹਿ ਰਿਹਾ ਜੀ, ਹਜੇ ਚੱਲ ਰਿਹਾ ਕੰਮ ਆਪਣਾ ਤੇ ਹਜੇ ਇਹਦਾ ਕਾਫੀ ਕੰਮ ਰਹਿੰਦਾ ਵਾ।
ਜੀ। ਤੇ ਆ ਕੀ ਲਾ ਕੇ ਦਿੱਤਾ? ਆ ਕੀ ਲਾਇਆ ਰਸੋਈ 'ਚ?
ਇਹ ਆਪਣਾ ਡਿਸ਼ ਵਾਸ਼ਰ ਹੈ ਜੀ, ਭਾਂਡੇ ਧੋਣ ਦੇ ਲਈ।
ਅੱਛਾ, ਇਹ ਡਿਸ਼ ਵਾਸ਼ਰ ਆ ਯਾਰ, ਇਹਦਾ ਫੋਟੋ ਸਟੇਟ ਕਰਨ ਵਾਲੀ ਮਸ਼ੀਨ ਵਰਗਾ ਕੰਮ ਆ। ਨਹੀਂ, ਮਾੜਾ ਜਿਹਾ ਦੱਸੇਗਾ ਮਨਿੰਦਰ, ਇਹ ਕੀ ਕੀ ਕਰਦਾ ਆ ਆਹ?
ਇਹਦੇ 'ਚ ਸਾਰੇ ਆਪਣੇ ਜੋ ਕਰੋਕਰੀ ਦਾ ਸਮਾਨ ਹੁੰਦਾ ਜੀ, ਜਿੱਦਾਂ ਪਲੇਟਾਂ, ਕੌਲੀਆਂ ਜੋ ਵੀ ਆ, ਆਪਾਂ ਇਹਦੇ ਵਿੱਚ ਸਟੈਂਡ ਕਰ ਦਿੰਨੇ ਆ।
ਹਾਂ।
ਤਾਂ ਇਹਨੂੰ ਬੰਦ ਕਰਕੇ ਤੁਸੀਂ ਜਿੱਦਾਂ ਆਪਾਂ ਕੱਪੜੇ ਧੋਣ ਵਾਲੀ ਮਸ਼ੀਨ 'ਚ ਪਾ ਦਿੰਨੇ, ਉਹ ਚੀਜ਼ ਹੈ। ਪ੍ਰੈਸ ਕਰੋ, ਭਾਂਡੇ ਧੋਤੇ ਵੇ ਬਾਹਰ ਕੱਢ ਲਓ, ਸੁੱਕੇ ਵੇ।
ਯਾਰ ਇਹ ਤਾਂ ਕਲੇਸ਼ ਹੀ ਖਤਮ ਆ ਸਾਰਾ। ਹੈਂ?
ਬਿਲਕੁਲ ਜੀ।
ਅੱਛਾ, ਇਹਨੂੰ ਐਵੇਂ ਖੋਲਣਾ, ਮੈਂ ਤਾਂ ਕਿਤੇ ਗਲਤ ਥਾਂ ਤੋਂ ਹੀ ਨਾ ਖੋਲ ਦਿਆਂ।
ਹਾਂਜੀ, ਇੱਥੋਂ ਜੀ।
ਇਹਨੂੰ ਐਵੇਂ ਖੋਲਣਾ, ਜਿਹੜਾ ਭਾਂਡਾ ਜਿੱਥੇ ਟਿਕਾਉਣਾ, ਚਮਚਾ ਜਿੱਥੇ ਟਿਕਣਾ, ਜਿਹੜੀ ਚੀਜ਼ ਟਿਕਾਉਣੀ ਆ ਟਿਕਾ ਕੇ, ਪਲੇਟ, ਚਮਚਾ, ਕੜਾਹੀ, ਗਲਾਸ, ਕੌਲੀ ਜੋ ਹੈਗਾ ਤੁਹਾਡਾ ਟਿਕਾ ਕੇ ਇਹਦੇ ਵਿੱਚ ਇਹਨੂੰ ਐਂ ਲਾ ਦੇਣਾ, ਇਹਦਾ ਟਾਈਮਰ ਕਰ ਦੇਣਾ ਸੈੱਟ ਤੇ ਭਾਂਡੇ ਧੋਤੇ
ਹਾਂਜੀ, ਬਿਲਕੁਲ ਜੀ। ਹਾਂਜੀ, ਸੈੱਟ, ਬਾਹਰ ਕੱਢ ਲਓ।
ਕਮਾਲ ਯਾਰ, ਕਮਾਲ ਕਮਾਲ। ਪਤਾ ਨਹੀਂ ਕੌਣ ਕਿੱਥੋਂ ਕਿਵੇਂ ਦੱਸਦਾ ਇਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ। ਤੇ ਆਹ ਕੀ ਬਣਾਇਆ?
ਇਹ ਕਰੋਕਰੀ ਵਾਸਤੇ ਆ ਗਈ ਜੀ ਆਪਣੀ ਕਬੜ ਹੈਗੀ, ਛੋਟੀ ਅਲਮਾਰੀ ਜਿਵੇਂ ਆਪਾਂ ਕਹਿ ਦਿੰਦੇ ਆ।
ਠੀਕ ਆ, ਇੱਥੇ ਇਧਰਲੇ ਪਾਸੇ।
ਇਹ ਕਰੋਕਰੀ ਦਾ ਸਮਾਨ ਰੱਖਣ ਵਾਸਤੇ। ਹਾਂਜੀ, ਬਿਲਕੁਲ।
ਠੀਕ ਆ, ਆ ਜਾ। ਆਹ ਬੈੱਡਰੂਮ ਆ, ਇਹ ਵੀ ਇੱਕ ਬੈੱਡਰੂਮ ਆ, ਖੁੱਲਾ ਇਹ ਵੀ ਬਹੁਤ ਆ, ਏਰੀਆ ਵੱਡਾ ਯਾਰ ਜ਼ਿਆਦਾ।
ਇਹ ਵੀ ਬੈੱਡਰੂਮ ਆ ਜੀ। ਹਾਂਜੀ
ਤੁਹਾਡੇ ਨਾਲ ਮੈਂ ਇੱਕ ਗੱਲ ਦੇਖੀ ਆ, ਤੁਹਾਡੇ ਕਿੰਨੇ ਕੰਮ ਚੱਲਦੇ ਆ, ਤਕਰੀਬਨ ਸਾਰੇ ਵੱਡੇ ਹੀ ਚੱਲਦੇ ਆ, ਹਨਾ?
ਹਾਂਜੀ, ਬਿਲਕੁਲ ਜੀ,
ਆਹ ਦੇਖੋ, ਆਮ ਕਮਰੇ ਜਿਹੜੇ ਜਿਹੜੇ ਤਾਂ ਬਾਥਰੂਮ ਬਣਾਏ ਪਏ ਆ, ਦੇਖ ਲੈ ਕਰਨੇ। ਹਾਂ ਲੈ ਲੈ, ਨਹਾਉਣਾ ਤਾਂ ਦੂਰ ਦੀ ਗੱਲ ਹੈ, ਇਹ 'ਚ ਤਾਂ ਭਾਵੇਂ ਨੱਚ ਲਾ, ਐਡਾ ਬਾਥਰੂਮ ਬਣਿਆ ਹੋਇਆ। ਆਹ ਦੇਖ ਲੈ, ਹੈ ਕਮਾਲ ਕੀਤੀ ਪਈ ਆ, ਦੇਖ ਕੇ ਕਿਹੋ ਜਿਹੀਆਂ ਚੀਜ਼ਾਂ ਲਾਈਆਂ। ਚੱਲ ਤਾਂ ਵਾਲੀ ਮੰਜ਼ਿਲ ਵੀ ਦਿਖਾ ਯਾਰ। ਹੁਣ ਆਏ ਨਹੀਂ ਗੱਲ, ਵੀਡੀਓ ਤਾਂ ਦੇਖਣ ਵਾਲਿਆਂ ਨੇ ਤਾਂ ਦੇਖ ਲਿਆ ਵੀ ਅਕਾਲ ਬਿਲਡਰਸ ਵਾਲੇ ਕੀ ਆ, ਪਰ ਹੁਣ ਸਾਨੂੰ ਕੋਠੀ ਤਾਂ ਦਿਖਾ ਨਾ, ਜਿਹੜਾ ਸਵਾਦ ਲੈਣਾ ਅਸੀਂ, ਸਵਾਦ ਤਾਂ ਸਾਨੂੰ ਦੇ।
ਬਿਲਕੁਲ। ਇਹ ਪਾਊਡਰ ਰੂਮ ਆ ਗਿਆ ਜੀ ਆਪਣਾ, ਇਹ ਵਾਲਾ ਪਾਊਡਰ ਰੂਮ ਆ ਗਿਆ।
ਹੈਂ? ਅੱਛਾ ਜੀ, ਠੀਕ ਹੈ।
ਹਾਂਜੀ
ਇਹ ਇੱਕ ਅਲੱਗ ਦੇਤਾ ਬਾਥਰੂਮ।
ਹਾਂਜੀ
ਆ ਜਾ ਆ ਜਾ, ਤਾਂ ਆ ਜਾ, ਤਾਂ ਆ ਕਰਨੇ ਆ ਪੁੱਤੇ, ਆ ਜਾ। ਆ ਪੱਖਾ ਵੀ ਤੁਸੀਂ ਲਾ ਕੇ ਦਿੱਤਾ ਵਿੱਚ ਹੀ?
ਹਾਂਜੀ, ਬਿਲਕੁਲ ਜੀ। ਇਹ ਹੈਵਲਸ ਦਾ ਆਪਣਾ ਲੱਗਿਆ ਹੋਇਆ, ਜਿੰਨਾ ਵੀ ਇਲੈਕਟ੍ਰੋਨਿਕ ਦਾ ਕੰਮ ਹੋਇਆ ਉਹ ਸਾਰਾ ਆਪਣਾ ਹੈਵਲਸ ਦੇ ਵਿੱਚ ਹੋਇਆ ਗਾ।
ਅੱਛਾ, ਮੈਂ ਤੈਨੂੰ ਐਂ ਪੁੱਛਣ ਲੱਗਿਆ ਸੀ ਵੀ ਜਿਵੇਂ ਹੁਣ ਆਪਣੇ ਨਾਲ ਕਿਸੇ ਨੇ ਕੰਟਰੈਕਟ ਕਰ ਲਿਆ ਵੀ ਸਰੀਆ ਕਿਹੜਾ ਪੈਣਾ, ਸੀਮੈਂਟ ਕਿਹੜਾ ਲੱਗਣਾ, ਇੱਟ ਕਿਹੜੀ ਲੱਗਣੀ ਆ।
ਹਾਂਜੀ ਹਾਂਜੀ। ਅਸੀਂ ਜੀ ਜੋ ਵੀ ਮਟੀਰੀਅਲ ਯੂਜ਼ ਕਰਦੇ ਆ, ਪਹਿਲੀ ਗੱਲ ਤਾਂ ਸਾਡੀ ਇਹ ਫਸਟ ਇਹ ਹੁੰਦੀ ਹੈ ਪ੍ਰੈਫਰੈਂਸ ਕਿ ਜੋ ਵੀ ਕਸਟਮਰ ਸਾਡੇ ਤੋਂ ਆਪਦਾ ਕੰਮ ਕਰਵਾ ਰਿਹਾ ਉਹ ਹਰ ਰੋਜ਼ ਸਾਡੇ ਕੋਲ ਵਿਜ਼ਿਟ ਕਰੇ, ਸਵੇਰੇ ਸ਼ਾਮ ਆਵੇ, ਦੇਖੇ ਵੀ ਕਿਹੜਾ ਮਟੀਰੀਅਲ ਅਸੀਂ ਯੂਜ਼ ਕਰ ਰਹੇ ਹਾਂ।
ਜੀ। ਅੱਛਾ ਜੀ, ਦੇਖੇ। ਹਾਂ। ਹੂੰ
ਬਾਕੀ ਕਸਟਮਰ ਦੀ ਰਿਕੁਆਇਰਮੈਂਟ ਦੇ ਮੁਤਾਬਕ ਅਸੀਂ ਹਰ ਇੱਕ ਤਰ੍ਹਾਂ ਦਾ ਮਟੀਰੀਅਲ ਲਾਉਣ ਲਈ ਤਿਆਰ ਹਾਂ।
ਹੂੰ
ਜੇ ਉਹ ਕਹਿੰਦਾ ਕਿ ਸਾਨੂੰ ਅਲਟਰਾਟੈਕ ਦਾ ਸੀਮੈਂਟ ਚਾਹੀਦਾ ਸੀ, ਉਹ ਲਗਾ ਦਿੰਦੇ ਹਾਂ।
ਹੂੰ
ਜੋ ਵੀ ਉਹ ਕਹਿੰਦਾ ਵਾ, ਟਾਟਾ ਦਾ ਸਰੀਆ ਚਾਹੀਦਾ ਸੀ, ਟਾਟਾ ਦਾ ਲਗਾ ਦਿੰਦੇ ਹਾਂ।
ਏਸੀ ਵਗੈਰਾ ਵੀ ਤੁਸੀਂ ਲਾ ਕੇ ਦਿੱਤੇ ਆ?
ਇਹ ਹਾਂਜੀ,
ਠੀਕ ਆ, ਜਿਹੜੀ ਉਹ ਲੱਕੜ ਕਹਿੰਦਾ ਉਹਨੂੰ ਲੱਕੜ ਲਾਤੀ।
ਹਾਂਜੀ, ਬਿਲਕੁਲ ਜੀ।
ਜਿਹੜੀ ਉਹਨੇ ਟੂਟੀ ਕਹਿਤਾ ਉਹਨੂੰ ਟੂਟੀ ਲਾਤੀ।
ਟੂਟੀ ਲੱਤ। ਜਿਵੇਂ ਹੁਣ ਆਪਣਾ ਜਿੰਨਾ ਅੰਦਰ ਕੰਮ ਹੋਇਆ ਜੀ, ਉਹ ਸਾਰਾ ਜੈਗੁਆਰ ਦਾ ਹੋਇਆਗਾ।
ਠੀਕ ਆ ਜੀ।
ਜਿੰਨੇ ਵੀ ਵਾਸ਼ਰੂਮ ਹੈ, ਤਕਰੀਬਨ 7 ਵਾਸ਼ਰੂਮ ਇਹਦੇ ਵਿੱਚ, ਉਹ ਸਾਰਾ ਜੈਗੁਆਰ ਦੇ ਵਿੱਚ ਹੋਇਆਗਾ।
ਜੀ। ਜਦੋਂ ਜਦੋਂ ਤਾਰਾਂ ਪੈਣ ਲੱਗਣੀਆਂ, ਪਾਈਪਾਂ ਪੈਣ ਲੱਗਣੀਆਂ, ਜਿਹੜੀ ਚੀਜ਼ ਅੰਦਰ ਨੱਪੀ ਜਾਣੀ ਉਹ ਚੈੱਕ ਕਰਾਉਣੀ ਆ ਪਹਿਲਾਂ।
ਉਹ ਚੈੱਕ ਕਰਾਉਣੀ ਬਿਲਕੁਲ ਜੀ। ਅਸੀਂ ਸਾਰੀ ਦੀ ਫੋਟੋਗ੍ਰਾਫੀ ਕਰਦੇ ਜੀ ਨਾਲ ਦੀ ਨਾਲ, ਤੇ ਉਹ ਇੱਕ ਸਾਡਾ ਗਰੁੱਪ ਬਣਿਆ ਹੁੰਦਾ ਵਾ ਜਿਹਦੇ 'ਚ ਮਾਲਕ ਹੈ ਜੋ ਐਡ ਹੁੰਦਾ ਵਾ, ਉਹ ਡੇਲੀ ਦੀ ਡੇਲੀ ਅਸੀਂ ਉਹਨੂੰ ਅਪਡੇਟ ਦਿੰਦੇ ਆ।
ਠੀਕ ਆ। ਅਪਡੇਟ ਇਹਦੇ ਆ ਇੱਥੇ ਉੱਪਰ ਭਾਂਡੇ ਭੁੰਡੇ ਧੋਣ ਵਾਸਤੇ
ਇਹ ਪੈਂਟਰੀ ਆ ਗਈ ਜੀ ਉੱਪਰ ਛੋਟੀ, ਜਿਵੇਂ ਆਪਾਂ ਕਿਚਨ ਕਹਿ ਦਈਏ, ਉੱਪਰਲੇ ਪੋਰਸ਼ਨ ਵਾਸਤੇ ਅਲੱਗ ਤੋਂ ਇੱਕ ਆ ਗਈ।
ਵੀ ਬਾਈ ਚਾਂਸ ਇੱਥੇ ਥੋੜਾ ਬਹੁਤਾ ਥੱਲਿਓਂ ਖਾਣਾ ਆਇਆ, ਤੱਤਾ ਤੁੱਤਾ ਕਰਨਾ ਤਾਂ ਹਾਂ ਹਨਾ, ਜਾਂ ਇੱਥੇ ਭਾਂਡੇ ਦੋ ਹੈਗੇ ਆ ਧੋਣੇ ਆ, ਤਾਂ ਉਹਨੂੰ ਉੱਪਰ ਹੀ ਦੇਤੀ ਸੁਵਿਧਾ।
ਬਿਲਕੁਲ, ਹਾਂਜੀ, ਹਾਂ, ਬਿਲਕੁਲ ਬਿਲਕੁਲ। ਧੋਣੇ, ਹਾਂਜੀ ਹਾਂ, ਉੱਪਰ ਹੀ ਦੇਤੀ ਜੀ।
ਆਹ ਦੇਖ ਇਧਰਲੇ ਪਾਸੇ ਲੈ ਹੈ, ਤੈਨੂੰ ਮੈਂ ਕਿਹਾ ਸੀ ਨਾ ਕਰਨਾ ਕ੍ਰਿਕਟ ਦੀ ਪਿੱਚ, ਜਿੱਡੇ ਜਿੱਡੇ ਕਮਰੇ ਆ ਐਡੀ ਕ੍ਰਿਕਟ ਦੀ ਪਿੱਚ ਹੁੰਦੀ ਆ ਇੱਥੇ। ਇਧਰੋਂ ਤੂੰ ਬਾਲ ਕਰਾਵੇਂਗਾ ਨਾ ਤੇ ਇੱਥੋਂ ਤੱਕ ਆਰਾਮ ਨਾਲ ਮੈਂ ਤੇਰੇ ਸ਼ਾਟ ਖੇਡ ਸਕਦਾ ਫਰੰਟ ਫੁੱਟ ਤੇ। ਐਡੇ ਐਡੇ ਕਮਰੇ ਬਣੇ ਹੋਏ ਆ। ਆਹ ਦੇਖ ਏਸੀ ਉਸੀ ਲਾਏ ਪਏ ਆ। ਆ ਜਾ ਅੰਦਰਲੇ ਪਾਸੇ ਦੇਖ ਬਾਥਰੂਮ ਬਣੇ ਹੋਏ ਹੈਂ। ਦੇਖ ਕਿੱਡੀ ਸੋਹਣੀ, ਕਿੱਡੀ ਵਧੀਆ ਲੱਕੜ ਲੱਗੀ ਹੋਈ ਆ। ਦੇਖ ਕਿੱਡਾ ਸੋਹਣਾ ਕੰਮ ਕੀਤਾ। ਇੱਕ ਕਰਨੇ ਹੋਰ ਦੇਖ, ਚੈੱਕ ਕਰਨ ਵਾਲੀ ਗੱਲ ਆ ਕਿ ਕਲਰ ਕੰਬੀਨੇਸ਼ਨ ਦੇਖ ਤੂੰ ਵੀ ਕਿਸੇ ਵੀ ਚੀਜ਼ ਨੂੰ ਤੂੰ ਆਏਂ ਨਹੀਂ ਕਹਿ ਸਕਦਾ ਕਿ ਆਹ ਮੇਰੀਆਂ ਅੱਖਾਂ 'ਚ ਵੱਜਦੀ ਆ, ਫਾਲਤੂ ਆ। ਜੋ ਲੱਗਿਆ।
ਇਹ ਲੱਕੜ ਵੀ ਸਾਰੀ ਆਪਣੀ ਸਾਗਵਾਨ ਦੀ ਲੱਗੀ ਹੋਈ ਹੈ ਜੀ, ਜਿੰਨੀ ਵੀ ਚੁਗਾਠਾਂ ਦੇ ਵਿੱਚ ਆਪਾਂ ਲੱਕੜ ਯੂਜ਼ ਕੀਤੀ ਹੈ।
ਅੱਛਾ, ਜੋ ਜੋ ਚਗਾਠ ਲੱਗੀ ਆ, ਜੋ ਲੱਕੜ ਲੱਗੀ ਆ, ਸਾਗਵਾਨ ਦੀ ਲੱਗੀ ਆ,
ਹਾਂਜੀ, ਇਹਦੇ ਤੇ ਸਾਰੀ ਜੀ ਉੱਪਰ ਜਿਹੜੀ ਪਾਲਿਸ਼ ਹੋਈ ਹੈ PU ਦੀ ਹੋਈ ਹੈ ਜੀ। ਇਹਦੇ 'ਚ ਦੋ ਤਰ੍ਹਾਂ ਦੀ ਕੁਆਲਿਟੀ ਦੀ ਪਾਲਿਸ਼ ਆਉਂਦੀ ਹੈ, ਇੱਕ ਆ ਮੈਲਾਮਾਈਨ ਆਉਂਦੀ ਹੈ, ਇੱਕ PU ਆਉਂਦੀ ਹੈ।
ਪੀਯੂ ਦੀ। ਹਾਂ,
PU ਦਾ ਪ੍ਰਾਈਸ ਤੁਸੀਂ ਇਹ ਦੇਖ ਲਓ ਵੀ ਨਾਰਮਲ ਮੈਲਾਮਾਈਨ ਨਾਲੋਂ 3 ਗੁਣਾ ਪ੍ਰਾਈਸ ਹੈ।
ਅੱਛਾ, ਇਧਰਲੇ ਆ ਇਹ 'ਚ ਵੀ ਕੁਝ ਬਣਿਆ ਹੋਇਆ ਦੂਜੇ।
ਇਹ ਸਟੋਰ ਆ ਗਿਆ ਜੀ।
ਅੱਛਾ, ਆਹ ਸਟੋਰ ਬਣ ਗਿਆ ਆ।
ਹਾਂਜੀ,
ਇੱਕ ਇੱਧਰ ਬੈੱਡਰੂਮ ਬਣਾਤਾ।
ਇਹ ਇੱਕ ਬੈੱਡਰੂਮ ਆ ਗਿਆ ਜੀ।
ਮੈਂ ਇੱਕ ਗੱਲ ਦੇਖੀ ਆ, ਤੇਰੇ ਜਿੰਨੇ ਵੀ ਪ੍ਰੋਜੈਕਟ ਚੱਲਦੇ ਹੈਗੇ ਵੱਡੇ ਹੀ ਆ ਸਾਰੇ, ਹਨਾ?
ਸਾਰੇ ਵੱਡੇ ਆ ਜੀ।
ਵੀ ਪ੍ਰੋਜੈਕਟ ਤਕਰੀਬਨ ਵੱਡੇ ਹੀ ਆ।
ਹਾਂਜੀ,
ਬਈ ਇੱਕ ਗੱਲ ਮੈਨੂੰ ਹੋਰ ਦੱਸ ਮਨਿੰਦਰ, ਵੀ ਏਰੀਆ ਕੋਈ ਹੈ ਵੀ ਲਿਮਿਟੇਸ਼ਨ ਤੁਹਾਡੀ, ਵੀ ਤੁਸੀਂ ਕਹਿੰਦੇ ਹੋਵੋ ਕਿ ਮੈਂ ਇੱਥੇ ਕੰਮ ਕਰਨਾ ਹੈ, ਮੈਂ ਇੱਧਰ ਕੰਮ
ਨਹੀਂ ਇੱਦਾਂ ਨਹੀਂ ਜੀ, ਸਾਨੂੰ ਇਹ ਹੁੰਦਾ ਵੀ ਕੰਮ ਵਧੀਆ ਹੋਵੇ ਤੇ ਮਤਲਬ ਕਸਟਮਰ ਦੀ ਇੱਛਾ ਹੋਵੇ ਵੀ ਮੈਨੂੰ ਵਧੀਆ ਕੰਮ ਚਾਹੀਦਾ।
ਵੀ ਜੇ
ਜਿੱਦਾਂ ਨਾ ਸਾਡਾ ਇੱਕ ਲੋਗੋ ਵੀ ਇਹੀ ਹੈ ਵੀ ਅਸੀਂ ਘਰ ਬਣਾਉਣੇ ਆ।
ਹਾਂ ਘਰ ਬਣਾਉਂਦੇ ਆ।
ਹਾਂਜੀ, ਮਤਲਬ ਕਿ ਬਿਲਡਿੰਗਾਂ ਨਹੀਂ ਬਣਾਉਂਦੇ,
ਹਾਂ, ਅਸੀਂ ਘਰ ਬਣਾਉਂਦੇ ਆ, ਇਮਾਰਤਾਂ ਨਹੀਂ ਬਣਾਉਂਦੇ।
ਇਮਾਰਤਾਂ ਨਹੀਂ ਬਣਾਉਂਦੇ।
ਸਲੋਗਨ ਹੀ ਹੈ ਇਹ,
ਕਿਆ ਬਾਤ ਆ, ਕਿਆ ਬਾਤ ਆ।
ਸਲੋਗਨ ਹੈ ਜੀ ਸਾਡਾ।
ਆ ਪੁੱਤ ਆ, ਇਹ ਕਹਿੰਦੇ ਅਸੀਂ ਘਰ ਬਣਾਉਂਦੇ ਆ, ਇਮਾਰਤਾਂ ਨਹੀਂ ਬਣਾਉਂਦੇ, ਮਕਾਨ ਨਹੀਂ ਬਣਾਉਂਦੇ।
ਮਕਾਨ ਨਹੀਂ ਬਣਾਉਂਦੇ ਘਰ। We don't build houses, we build homes.
ਹਾਂ, ਮੈਂ ਤੁਹਾਨੂੰ ਇੱਕ ਹੋਰ ਬਾਈ ਦੀ ਗੱਲ ਤੋਂ ਨਾ ਚੇਤੇ ਆ ਗਈ ਇੱਕ ਗੱਲ, ਮੈਂ ਤੁਹਾਨੂੰ ਨਾ ਜਾਣਕਾਰੀ ਵਾਲੀ ਗੱਲ ਦੱਸਦਾ ਦਰਸ਼ਕਾਂ ਨੂੰ ਸਾਰਿਆਂ ਨੂੰ। ਜਦੋਂ ਨਾ ਕੋਈ ਬੰਦਾ ਦੁਨੀਆ ਤੋਂ ਚਲਿਆ ਜਾਂਦਾ, ਉਹ ਇਸ ਕਰਕੇ ਹੀ ਕਿਹਾ ਜਾਂਦਾ ਵੀ ਅਸੀਂ ਮਕਾਨ ਗਏ ਆ, ਕਿਉਂਕਿ ਜਦੋਂ ਬੰਦਾ ਦੁਨੀਆ ਤੋਂ ਚਲਿਆ ਜਾਂਦਾ ਤਾਂ ਲੋਕਾਂ ਦਾ ਮੰਨਣਾ ਹੁੰਦਾ ਕਿ ਉਹ ਘਰ ਨਹੀਂ ਰਹਿ ਗਿਆ, ਮਕਾਨ ਹੋ ਗਿਆ।
ਹਾਂਜੀ, ਮਕਾਨ,
ਤਾਂ ਕਰਕੇ ਕਿਹਾ ਜਾਂਦਾ ਮਕਾਨ ਚੱਲੇ ਆ।
ਬਿਲਕੁਲ ਜੀ,
ਤਾਂ ਮਕਾਨ ਇਮਾਰਤ ਨੂੰ ਕਹਿੰਦੇ ਆ, ਘਰ ਵਸਣ ਵਾਲਿਆਂ ਨੂੰ ਕਹਿੰਦੇ।
ਵਸਣ ਵਾਲਿਆਂ ਨੂੰ, ਬਿਲਕੁਲ।
ਤਾਂ ਬਾਈ ਹੁਣੀ ਕਹਿੰਦੇ ਅਸੀਂ ਘਰ ਬਣਾਉਂਦੇ ਆ, ਮਕਾਨ ਨਹੀਂ ਬਣਾਉਂਦੇ।
ਹਾਂਜੀ
ਕਿਆ ਬਾਤ ਆ ਯਾਰ। ਆ ਜਾਓ, ਤੁਹਾਨੂੰ ਹੋਰ ਤੁਹਾਨੂੰ ਉੱਪਰ ਚੱਲਦੇ ਆ ਯਾਰ। ਇਹ ਬੰਦਿਆਂ ਦੀ ਤਾਂ ਵੈਸੇ ਹੀ ਸੰਗਤ ਕਰਨ ਵਾਲੀ ਆ ਮੈਨੂੰ ਲੱਗਦਾ, ਇਮਾਰਤ ਬਣਾਉਣਾ ਤਾਂ ਦੂਰ ਦੀ ਗੱਲ ਆ।
ਹਾਂਜੀ।
ਮੈਂ ਯਾਰ ਤੁਹਾਡੇ ਪੈੜਾਂ ਕਰੂੰਗਾ।
ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਹੈਂ, ਮੈਨੂੰ ਉਹ ਥੋੜੀ ਜਿਹੀ ਬਾਲਕੋਨੀ ਦਿਖਾਓ।
ਹਾਂਜੀ ਹਾਂਜੀ ਹਾਂਜੀ
ਆ ਜਾਓ, ਆ ਜਾਵੇ ਮਨਿੰਦਰ। ਮਨਿੰਦਰ, ਬਹੁਤ ਕਮਾਲ ਦੀ ਗੱਲ ਆ, ਤੁਹਾਡਾ ਤਾਂ ਲੋਗੋ ਹੀ ਤੁਹਾਨੂੰ ਹੈ, ਮੈਨੂੰ ਲੱਗਦਾ ਵੀ ਲੁਧਿਆਣੇ 'ਚ ਸਭ ਤੋਂ ਵੱਧ ਕਾਮਯਾਬੀ ਦਾ ਕਾਰਨ ਹੀ ਤੁਹਾਡਾ ਲੋਗੋ ਆ।
ਹਾਂਜੀ, ਬਿਲਕੁਲ ਜੀ।
ਆ ਜਾ, ਆ ਪੁੱਤ, ਆ ਸੋਹਣਿਆ, ਆ ਜਾ, ਆ ਜਾ। ਇੱਥੇ ਬਾਈ ਗਲਾਸ ਲਾਤਾ ਹਨਾ।
ਹਾਂਜੀ,
ਯਾਰ ਤੁਹਾਡਾ ਆਰਕੀਟੈਕਟ ਵੀ ਕਮਾਲ ਹੈ ਬਾਈ। ਆਰਕੀਟੈਕਟ ਦੇ ਪੈਸੇ ਵੀ ਵਿੱਚੇ ਹੀ ਹੁੰਦੇ ਵਿਦ ਮਟੀਰੀਅਲ ਦੇ।
ਸਾਰਾ ਕੁਝ ਅਸੀਂ ਕੰਪਲੀਟ ਹੀ ਕਰਦੇ ਜੀ ਅਸੀਂ, ਮਤਲਬ ਕਿ ਉਹ ਕੰਮ ਹੀ ਨਹੀਂ ਕਰਦੇ ਕਿ ਬਾਅਦ ਦੇ ਵਿੱਚ ਕਸਟਮਰ ਨੂੰ ਕਿਤੇ ਹੋਰ ਨਹੀਂ ਜਾਣਾ ਪਊਗਾ।
ਉੱਪਰੋਂ ਦਿਖਾਉਂਗੇ?
ਉੱਪਰ, ਹਾਂਜੀ, ਆ ਜਾਓ।
ਆ ਜਾਓ, ਉੱਪਰੋਂ ਵੀ ਦਿਖਾਇਓ। ਇੱਕ ਕਰਨੇ ਇੱਕ ਚੀਜ਼ ਹੋਰ ਦੇਖਣ ਵਾਲੀ ਆ, ਮਤਲਬ ਜਿਹੜੀ ਨਾ ਕੋਠੀ ਦੇ ਵਿੱਚ ਨਾ ਫਾਲਤੂ ਕੁਝ ਨਹੀਂ ਲਾਇਆ।
ਇਹ ਆਪਣੇ ਜਿਹੜੀ ਟਾਈਲ ਵੀ ਨੀਚੇ ਲੱਗੀ ਹੋਈ ਹੈ ਜੀ, ਇਹ ਕਜਾਰੀਆ ਦੀ ਟਾਈਲ ਲੱਗੀ ਹੋਈ ਹੈ ਪੂਰੀ ਤੇ ਨੀਚੇ ਆਪਣੇ ਜਿਹੜਾ ਲੱਗਿਆ ਹੋਇਆ ਉਹ ਸਾਰਾ ਇਟਾਲੀਅਨ ਲੱਗਿਆ ਹੋਇਆ ਜੀ,
ਜੀ। ਅੱਛਾ, ਥੱਲੇ ਸਾਰਾ ਇਟਾਲੀਅਨ ਲੱਗਿਆ ਹੋਇਆ,
ਇਟਾਲੀਅਨ ਲੱਗਿਆ ਹੋਇਆ ਜੀ।
ਜਿਹੜੀ ਮਤਲਬ ਹਰ ਚੀਜ਼ ਦੇ ਵਿੱਚ ਬ੍ਰਾਂਡ ਵਰਤਿਆ, ਕੋਈ ਚੀਜ਼ ਆ ਉਸ ਤਰ੍ਹਾਂ ਦੀ ਨਹੀਂ ਵਰਤੀ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ, ਅਸੀਂ ਸਾਡਾ ਕੰਮ ਇਹ ਨਹੀਂ ਹੈਗਾ ਕਿ ਇਹ ਚੀਜ਼ ਕਵਰ ਅਪ ਹੋ ਜਾਣੀ ਹੈ, ਤਾਂ ਅਸੀਂ ਉਹਦੀ ਹਰ ਇੱਕ ਦੀ ਫੋਟੋਗ੍ਰਾਫੀ ਨਾਲ ਦੀ ਨਾਲ ਕਰਕੇ ਕਸਟਮਰ ਨੂੰ ਦਿੰਦੇ ਆ ਕਿ ਜੋ। ਹਾਂਜੀ ਹਾਂਜੀ ਹਾਂਜੀ।
ਹੈਗਾ ਉੱਪਰ ਕੁਛ? ਆ ਸੁਣੇ, ਲੈ ਬਈ ਆਹ ਤਾਂ ਗੱਲ ਬਣੀ ਪਈ। ਆ ਜਾ ਕਰਨਾ, ਚੱਲਦਾ ਰਹਿਣ ਦਿਓ, ਤਾਂ ਵੀ ਦੇਖ ਕੇ ਉਹਨੇ ਕੀ ਬਣਦਾ। ਆ ਜਾ, ਉੱਪਰ ਕੀ ਕੀਤਾ ਬਈ?
ਉੱਪਰ ਆਪਣੇ ਇਹ ਸਰਵੈਂਟ ਵਾਸਤੇ ਇੱਕ ਰੂਮ ਬਣਾਇਆ ਹੋਇਆ ਜੀ, ਵਾਸ਼ਰੂਮ ਬਣਿਆ ਹੋਇਆ ਹੈਗਾ।
ਅੱਛਾ ਅੱਛਾ, ਉੱਪਰ ਤੁਸੀਂ ਜਿਹੜੇ ਇਹਨਾਂ ਦੇ ਸਰਵੈਂਟ ਹੋਣਗੇ, ਜੇ ਉਹ ਰਹਿਣਾ ਚਾਹਣਗੇ, ਜੇ ਉਹ ਰੱਖਣਾ ਚਾਹਣਗੇ, ਤਾਂ ਉਹਨਾਂ ਲਈ ਇੱਕ ਵਧੀਆ ਰੂਮ ਬਣਾ ਕੇ ਦਿੱਤਾ ਤੇ ਵਧੀਆ ਵਾਸ਼ਰੂਮ ਬਣਾ ਕੇ ਦਿੱਤਾ।
ਹਾਂਜੀ, ਰਹਿਣਾ ਚਾਹੁੰਦੇ ਆ ਜੀ, ਬਿਲਕੁਲ ਜੀ, ਰੂਮ ਹੈ ਜੀ। ਹਾਂਜੀ ਹਾਂਜੀ, ਵਾਸ਼ਰੂਮ ਬਣਿਆ ਜੀ। ਬਾਕੀ ਆਪਣਾ ਸਾਰਾ ਸੈਂਟਰਲੀ ਏਸੀ ਹੈ ਜੀ।
ਇੱਕ ਗੱਲ ਹੋਰ ਵੀ ਫਾਇਦਾ ਹੋ ਗਿਆ, ਜਿਵੇਂ ਮੰਨ ਲਓ ਵੀ ਬੰਦਾ ਸਿਆਲਾਂ ਦੇ ਵਿੱਚ ਉੱਪਰ ਬੈਠਾ, ਧੁੱਪੇ ਬੈਠਾ, ਉਹਨੂੰ ਵਾਸ਼ਰੂਮ ਦੀ ਲੋੜ ਆ, ਉਹਨੂੰ ਥੱਲੇ ਨਹੀਂ ਲੋੜ ਜਾਣ ਦੀ, ਹਨਾ, ਤਾਂ ਉੱਪਰ ਹੀ ਵਾਸ਼ਰੂਮ ਵਰਤ ਲੂਗਾ।
ਹਾਂਜੀ ਹਾਂਜੀ, ਉਹ ਵਰਤ ਸਕਦੇ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ,
ਇਹਨੂੰ ਸੈਂਟਰਲ ਏਸੀ ਕਰਤਾ, ਮਤਲਬ ਸਾਰੀ ਨੂੰ,
ਇਹਨੂੰ ਸੈਂਟਰਲੀ ਏਸੀ ਕਰਤਾ ਜੀ।
ਸਾਰੀ ਦਾ ਇੱਕ ਏਸੀ ਬਣਾਤਾ।
ਇਹ ਹਾਂਜੀ, ਇਹ ਨੀਚੇ ਵਾਲੇ ਪਾਰਟ ਦਾ ਇਹ ਇੱਕ ਏਸੀ ਹੈ ਜੀ, ਕਿਚਨ ਤੇ ਪੂਰੀ ਲੌਬੀ ਦਾ।
ਠੀਕ ਆ, ਇਹ ਸਾਰੇ ਕਾਸੇ ਨੂੰ ਠੰਡਾ ਕਰੂਗਾ।
ਹਾਂਜੀ ਹਾਂਜੀ, ਪੂਰੀ ਲੌਬੀ ਨੂੰ ਤੇ ਨੀਚੇ ਵਾਲੇ ਜਿਹੜੀ ਕਿਚਨ ਵਗੈਰਾ ਆਪਣੀ, ਇਹ ਬਾਕੀ ਰੂਮਸ ਦੇ ਆ ਗਏ।
ਤੇ ਬਾਕੀ ਉੱਪਰਲੇ ਰੂਮਾਂ ਦੇ ਤੇ ਜਿਹੜੇ ਬੈੱਡਰੂਮ ਦੇ ਅੱਡ ਅੱਡ ਏਸੀ ਆ।
ਬੈੱਡਰੂਮ ਦੇ ਸਾਰਿਆਂ ਦੇ ਅਲੱਗ-ਅਲੱਗ ਏਸੀ ਹੈ ਜੀ,
ਜੇ ਆਪਾਂ ਸੈਂਟਰਲ ਏਸੀ ਨਹੀਂ ਚਲਾਉਣਾ ਤਾਂ ਕੱਲੇ ਕੱਲੇ ਕਮਰੇ ਦਾ ਆਪਦਾ ਚਲਾ ਸਕਦੇ ਹਾਂ।
ਕੱਲੇ ਕੱਲੇ ਕਮਰੇ ਦਾ ਲਗਾ ਸਕਦੇ ਹਾਂ।
ਐਸ ਇਮਾਰਤ ਦਾ ਮਨਿੰਦਰ ਕਿੰਨਾ ਟਾਈਮ ਸੀਗਾ, ਕਿੰਨੇ ਟਾਈਮ ਚ ਦੇਤੀ ਹੈ?
ਇਹਦੇ 'ਚ ਇਹ ਲਗਭਗ ਜੀ ਸਾਨੂੰ ਸਵਾ ਕੁ ਸਾਲ, 1.5 ਸਾਲ ਦੇ ਆਸ-ਪਾਸ ਹੀ ਹੋ ਗਈ, ਕੰਪਲੀਟ ਹੋ ਗਈ ਜੀ।
ਇੱਕ ਗੱਲ ਮੈਨੂੰ ਹੋਰ ਦੱਸ, ਜੇ ਕਿਸੇ ਬੰਦੇ ਨੇ ਤੁਹਾਡੇ ਤੋਂ ਵਿਦ ਮਟੀਰੀਅਲ ਇਮਾਰਤ ਪਾਉਣੀ ਹੋਵੇ, ਉਹ ਕਵੇ ਵੀ ਫਿਨਿਸ਼ਿੰਗ ਮੈਂ ਆਪ ਕਰ ਲੂੰਗਾ, ਵੀ ਮੈਨੂੰ ਇਮਾਰਤ ਪਾ ਕੇ ਦੇ ਦਿਓ, ਮੈਨੂੰ ਫਰਸ਼ਾਂ ਪਾ ਦਿਓ, ਮੈਨੂੰ ਪਲਾਸਟਰ ਕਰ ਦਿਓ ਤੇ ਮੇਰੇ ਹੈਂਡ ਓਵਰ ਕਰ ਦਿਓ, ਓਨਾ ਕਰ ਦਿਓਗੇ?
ਹਾਂਜੀ, ਹਾਂਜੀ, ਬਿਲਕੁਲ ਜੀ, ਹਾਂਜੀ, ਬਿਲਕੁਲ ਜੀ, ਹਾਂਜੀ, ਉਹਨਾਂ ਵੀ ਕਰਦੇ ਜੀ ਆਪਾਂ। ਸਿਵਲ ਵਰਕ ਹੋ ਗਿਆ ਮੇਨ, ਸਿਵਲ ਵਰਕ ਤਾਂ ਆਪਾਂ ਕਰਦੇ ਹੀ ਕਰਦੇ ਨੇ ਜੀ।
ਹੂੰ ਹੂੰ
ਉਹਦੇ ਤੋਂ ਨਾਲ ਫਿਰ ਜੇ ਕਸਟਮਰ ਦੀ ਡਿਮਾਂਡ ਹੈ ਤਾਂ ਫੁੱਲੀ ਫਰਨਿਸ਼ ਤੱਕ ਆਪਾਂ ਕਰਦੇ ਹਾਂ।
ਹੂੰ
ਜਿੱਦਾਂ ਇਹ ਤੁਸੀਂ ਦੇਖੀ ਹੈ, ਇਹ ਸੈਮੀ ਫਰਨਿਸ਼ ਹੈ।
ਠੀਕ ਹੈ ਜੀ।
ਇਹਦੇ ਤੋਂ ਉੱਪਰ ਫਿਰ ਟੋਟਲ ਜਿਹੜਾ ਇੱਕ ਫਰਨੀਚਰ ਪ੍ਰੋਪਰ ਹੈ, ਆਪਾਂ ਵੀ ਕਸਟਮਰ ਨੂੰ ਚਾਬੀ ਹੋਈ ਦੇਣੀ ਹੈ।
ਹਾਂ, ਵੀ ਇੱਕ ਪੈਨ ਕਾਪੀ ਵੀ ਅੰਦਰ ਜੇ ਪਿਆ ਤਾਂ ਉਹ ਵੀ ਤੁਹਾਡਾ ਹੀ ਆ।
ਬਿਲਕੁਲ ਜੀ, ਉੱਥੋਂ ਤੱਕ ਆਪਾਂ ਕੰਮ ਕਰਦੇ ਹਾਂ, ਇਕੱਲੇ ਸਿਵਲ ਤੋਂ ਲੈ ਕੇ।
ਉਹ ਉੱਥੋਂ ਤੱਕ ਕਰਦਾ, ਸਿਵਲ ਤੋਂ ਲੈ ਕੇ ਵੀ ਮਤਲਬ ਇੱਕ ਪੂਰਾ ਟੋਟਲ ਜਿੱਥੇ ਆਪਾਂ ਇਕੱਲਾ ਚਾਬੀ ਫੜਾਉਣੀ ਆ ਤੇ ਭਾਂਡੇ ਵੀ ਤੁਹਾਡੇ ਹੋਣਗੇ, ਉਹ ਵੀ ਹੋ ਜਾਂਦਾ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ, ਉੱਥੋਂ ਤੱਕ ਆਪਾਂ ਕਰਦੇ ਹਾਂ ਜੀ। ਫੁੱਲੀ ਫਰਨਿਸ਼ ਜੇ ਆਪਾਂ ਕਰਦੇ ਹਾਂ, ਫਿਰ ਉਹ ਕਸਟਮਰ ਨਾਲ ਉਹੋ ਜਿਹਾ ਇੱਕ ਰੇਟ ਦੀ ਡੀਲ ਹੋ ਜਾਂਦੀ ਹੈ ਕਿ ਅਸੀਂ ਉਹਦੇ ਨਾਲ ਇੱਕ ਕੰਟਰੈਕਟ ਹੋ ਜਾਂਦਾ ਕਿ ਤੁਹਾਨੂੰ ਅਸੀਂ ਇਹ ਚੀਜ਼ ਅਸੀਂ ਕਰਕੇ ਦੇਵਾਂਗੇ। ਉਹ ਆਪਾਂ ਪਹਿਲਾਂ ਰਿਟਨ ਦੇ ਵਿੱਚ ਵਰਕ ਕਰਦੇ ਹਾਂ।
ਤੇ ਤੁਹਾਡੇ ਕੋਲੇ ਉੱਥੇ ਦਫ਼ਤਰ ਆਉਂਦਾ ਬੰਦਾ?
ਹਾਂਜੀ, ਬਿਲਕੁਲ, ਦਫ਼ਤਰ ਜੀ ਆਪਣਾ ਫਿਰੋਜ਼ਪੁਰ ਰੋਡ ਦੇ ਉੱਪਰ ਆਪਣਾ, ਉਹ ਆਪਣੀ ਆਪ ਦੀ ਜਗ੍ਹਾ ਜੀ ਆਪਣਾ, ਉਹ ਪਿੱਛੇ ਰੈਜ਼ੀਡੈਂਸ ਆਪਣਾ, ਅੱਗੇ ਆਪਣੇ ਉਹ ਜਿਹੜੀਆਂ ਦੁਕਾਨਾਂ, ਆਫਿਸ, ਉਹ ਸਾਰਾ ਆਪਣਾ ਆਪ ਦਾ ਹੀ ਹੈ।
ਹਾਂ, ਦਫ਼ਤਰ ਉੱਥੇ ਬਣਿਆ ਹੋਇਆ। ਉਹ ਦਫ਼ਤਰ ਮੈਂ ਨਾ ਤੁਹਾਡੀ ਆਪਣੀ ਜਗ੍ਹਾ। ਠੀਕ ਆ। ਜਿਹੜਾ ਤੁਸੀਂ ਦਫ਼ਤਰ ਬਣਿਆ ਦੇਖ ਰਹੇ ਹੋ ਨਾ, ਇਹ ਬਾਈ ਹੁਣਾਂ ਦੀ ਆਪਣੀ ਜਗ੍ਹਾ 'ਚ ਬਣਿਆ ਹੋਇਆ ਲੁਧਿਆਣੇ ਦਫ਼ਤਰ ਆ, ਮੇਨ ਰੋਡ ਤੇ, ਫਿਰੋਜ਼ਪੁਰ ਰੋਡ ਤੇ। ਸਾਹਮਣੇ ਕਿਹੜਾ ਹਸਪੀਟਲ ਆ?
ਮੈਡੀਵੇਜ਼ ਹਸਪੀਟਲ ਜੀ।
ਮੈਡੀਵੇਜ਼ ਹਸਪੀਟਲ ਦੇ ਬਿਲਕੁਲ ਸਾਹਮਣੇ ਬਣਿਆ ਹੋਇਆ ਦਫ਼ਤਰ ਆ। ਜੇ ਤੁਸੀਂ ਆਉਣਾ, ਦਫ਼ਤਰ ਆ ਕੇ ਬਹਿ ਕੇ ਗੱਲ ਕਰਨੀ ਆ ਵੀਰ ਹੋਣਾ ਨਾਲ, ਬਾਈ ਤੁਹਾਡੇ ਮਾਮਾ ਜੀ ਕੀ ਉਹਨਾਂ ਦਾ ਨਾਮ, ਉਹ ਬੈਠੇ ਅਮਨ ਸਿੱਧੂ ਸਾਹਿਬ, ਉਹ ਉੱਥੇ ਬੈਠੇ ਹੁੰਦੇ ਆ।
ਹਾਂਜੀ ਹਾਂਜੀ, ਅਮਨ ਸਿੱਧੂ ਜੀ।
ਜਦੋਂ ਵੀ ਤੁਸੀਂ ਆਓ, ਦਫ਼ਤਰ 'ਚ ਆਓ, ਗੇੜਾ ਮਾਰੋ। ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦਾ, ਜਿੰਨੇ ਵੀ ਵੀਰ ਹੋਣਾ ਦੇ ਕੰਮ ਲੁਧਿਆਣੇ ਦੇ ਵਿੱਚ ਚੱਲਦੇ ਆ, ਭਾਵੇਂ ਸਾਰਿਆਂ ਤੇ ਵਿਜ਼ਿਟ ਕਰੋ, ਕਿਉਂਕਿ ਜ਼ਿਆਦਾ ਕੰਮ ਲੁਧਿਆਣੇ ਦੇ ਵਿੱਚ ਚੱਲ ਰਿਹਾ, ਤਾਂ ਤੁਸੀਂ ਜਾ ਕੇ ਵਿਜ਼ਿਟ ਕਰੋ।
ਬਿਲਕੁਲ, ਹਾਂਜੀ, ਬਿਲਕੁਲ ਜੀ,
ਤੁਸੀਂ ਹੋਏ ਵੇ ਕੰਮਾਂ ਵਾਲੇ ਮਾਲਕਾਂ ਨੂੰ ਪੁੱਛੋ ਕਿ ਇਹਨਾਂ ਬੰਦਿਆਂ ਦਾ ਕਿਹੋ ਜਿਹਾ ਰਿਹਾ ਵਿਵਹਾਰ, ਤੁਹਾਨੂੰ ਉਹ ਵੀ ਆਪੇ ਤੁਹਾਨੂੰ ਗਵਾਹੀ ਦੇਣਗੇ। ਤੁਸੀਂ ਕੰਮ ਕਰਵਾਉਣਾ, ਵੀਰ ਹੋਣਾ ਨੂੰ ਫੋਨ ਕਰ ਸਕਦੇ ਆ। ਇੱਕ ਬਹੁਤ ਵੈਲ ਰੈਪੂਟੇਟਡ, ਚੰਗੀ ਸੋਚ ਵਾਲੇ, ਚੰਗੀ ਸਮਝ ਵਾਲੇ, ਅਗਾਂਹ ਵਧੂ ਸੋਚ ਵਾਲੇ ਬੰਦੇ ਆ, ਵੀ ਆਏਂ ਨਹੀਂ ਸੋਚ ਵੀ ਇੱਥੋਂ ਜੇ ਇੰਨੇ ਕੁ ਖਾ ਲਏ ਤੇ ਪਤਾ ਨਹੀਂ ਕੀ ਬਣ ਜੇ।
ਬਿਲਕੁਲ ਜੀ।
ਮਾਲਕ ਦੀ ਕਿਰਪਾ ਨਾਲ ਇੱਕ ਇੱਜ਼ਤ ਨੂੰ ਜ਼ਿਆਦਾ ਪੈਸੇ ਨਾਲੋਂ ਜ਼ਿਆਦਾ ਕਮਾਈ ਸਮਝਣ ਵਾਲੇ ਬੰਦੇ ਆ। ਜੇ ਕੋਈ ਵੀ ਕੰਮ ਲੁਧਿਆਣੇ ਦੇ ਵਿੱਚ ਤੁਸੀਂ ਕਰਾਉਣਾ ਚਾਹੁੰਦੇ ਆ ਇਮਾਰਤਾਂ ਨਾਲ ਸੰਬੰਧਿਤ, ਤਾਂ ਵੀਰ ਹੋਣਾ ਨਾਲ ਤੁਸੀਂ ਸੰਪਰਕ ਕਰ ਸਕਦੇ ਆ।
ਆਪਾਂ ਲੁਧਿਆਣੇ ਤੋਂ ਬਾਹਰ ਵੀ ਜਿਵੇਂ ਆਪਣੇ ਕਈ ਪ੍ਰੋਜੈਕਟ ਚੱਲਦੇ ਆ ਜੀ, ਜਿਵੇਂ ਆਪਾਂ ਵੇਅਰ ਹਾਊਸ ਦਾ ਕੰਮ ਪਟਿਆਲਾ ਹੋ ਗਿਆ, ਜੀਰਕਪੁਰ ਹੋ ਗਿਆ, ਆਪਾਂ ਬਾਹਰ ਵੀ ਕਰਦੇ ਜੀ ਸਾਰਾ ਲੁਧਿਆਣੇ ਤੋਂ ਇਲਾਵਾ।
ਜੀ ਜੀ ਹਾਂਜੀ, ਤੇ ਆਉਣਾ ਤੁਹਾਨੂੰ ਲੁਧਿਆਣੇ ਦਫ਼ਤਰ ਆਉਣਾ ਤਾਂ ਲੁਧਿਆਣੇ ਆਉਣਾ, ਤੇ ਜੇ ਤੁਸੀਂ ਫੋਨ ਤੇ ਗੱਲ ਕਰਨੀ ਹੈ ਫਿਰ ਸਾਰੇ ਥਾਵਾਂ ਤੇ ਦਫ਼ਤਰ ਹੀ ਆ, ਫਿਰ ਕੋਈ ਮਸਲਾ ਨਹੀਂਗਾ।
ਹਾਂ, ਆਫਿਸ ਆਪਾਂ ਨੂੰ ਲੁਧਿਆਣੇ ਆਉਣਾ ਪੈਂਦਾ। ਬਿਲਕੁਲ ਜੀ, ਬਿਲਕੁਲ, ਹਾਂਜੀ।